ਮਨਜੀਤ ਸਿੰਘ ਰਾਜਪੁਰਾ।
ਇੱਥੇ ਕਿਨੂੰ ਕੋਈ ਅੰਬ ਉਂਬ ਲਾ ਦੋ, ਕੁਛ ਨਹੀਂ ਹੁੰਦਾ ਅੰਬ ਦਾ।
ਲਾ ਲੈਂਦੇ ਜੀ ਜ਼ਰੂਰ।
ਮੈਂ ਹੈਦਰਾਬਾਦ ਗਿਆ ਸੀ, ਇੱਥੇ ਅੰਬ ਲੱਗੇ ਹੋਏ ਸੀ ਲੋਕਾਂ ਦੇ ਘਰਾਂ। ਇੱਧਰ ਆ ਜਾਓ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ 16 ਮਈ 2025 ਤੇ ਅੱਜ ਆਪਣੇ ਕੋਲ ਪਹੁੰਚਿਆ ਮਨਜੀਤ ਸਿੰਘ ਰਾਜਪੁਰਾ, ਤੇ ਤੁਸੀਂ ਚੰਗਿਆੜੇ ਦੇ ਨਾਮ ਤੋਂ ਜਾਣਦੇ ਹੋ, ਤੇ ਕਰੋ ਗੱਲਬਾਤ। ਹਾਂਜੀ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਵੀ ਅੱਜ ਹਮੇ ਆਏ ਤੇ ਉਰੇ ਬਾਈ ਨਾ ਪਾ ਮਾਨਕੀ ਪਿੰਡ ਕੇ ਵਿੱਚ ਬਾਈ ਨਾ ਕੇ ਸਾਈਕਲਾਂ ਕੇ ਖੇਤ ਮਾ, ਗੰਨੇ ਦਾ ਖੇਤ, ਕਹਿੰਦਾ ਅਮਰੂਦਾਂ ਦਾ ਬਾਗ, ਅੰਬ ਦਾ ਬਾਗ, ਸਾਈਕਲਾਂ ਦਾ ਖੇਤ ਵੀ ਹੈ ਨਾ।
ਠੀਕ ਠੀਕ, ਹਾਂਜੀ ਹਾਂ।
ਸੋ ਬਹੁਤ ਵਧੀਆ।
ਹਾਂਜੀ,
ਅੱਛਾ, ਕਿੰਨੇ ਸਾਲ ਹੋ ਗਏ ਭਲਾ ਆਪਾਂ ਨੂੰ?
ਆਪਾਂ ਨੂੰ ਜੀ 4 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਜੀ।
ਵਧੀਆ ਯਾਰ, ਇਹ ਕੰਮ ਦੱਸਿਆ ਕਿ ਵੀ ਯਾਰ ਇਹ ਕੰਮ ਕਰੋ ਸਾਈਕਲਾਂ ਦਾ। ਅੱਜ ਕੱਲ੍ਹ ਤਾਂ ਬੰਦਾ ਕਾਰ ਵੇਚੋ, ਮੋਟਰਸਾਈਕਲ ਵੇਚੋ, ਜ਼ਮੀਨ ਵੇਚੋ, ਪਲਾਟ ਵੇਚੋ।
ਸਹੀ ਆ ਜੀ। ਮੱਝਾਂ ਵਿੱਚੋਂ, ਬੱਕਰੀਆਂ ਵਿੱਚੋਂ।
ਨਹੀਂ ਨਹੀਂ, ਅੱਜ ਕੱਲ੍ਹ ਸਭ ਤੋਂ ਬੜਾ ਹਮਾਰੇ ਉੱਧਰ ਚੱਲ ਰਿਹਾ ਨਾ ਵੀ ਜ਼ਮੀਨ ਵੇਚ ਦਿਓ ਤੇ ਫਿਰ ਐਸ਼ ਕਰੋ।
ਹਾਂਜੀ ਸਹੀ ਆ। ਹਾਂਜੀ ਹਾਂ, ਹਾਂਜੀ ਹਾਂ,
ਸਾਈਕਲ ਵਾਲਾ ਕਿਸ ਤਰ੍ਹਾਂ? ਨਹੀਂ ਤਾਂ ਬੱਕਰੀਆਂ ਵਾਲਾ ਫਾਰਮ ਬਹੁਤ ਚੱਲ ਰਿਹਾ।
ਸਹੀ ਗੱਲ ਹੈ ਜੀ। ਇਹ ਸਾਈਕਲ ਵਾਲਾ ਇੱਦਾਂ ਹੀ ਦੇਖੋ ਵੀ ਅਵੇਅਰ ਕਰਨ ਦੇ ਲਈ, ਇੱਕ ਆਪਦੇ ਸ਼ਹਿਰ ਦੇ ਲਈ, ਇੱਕ ਜਿਵੇਂ ਆਪਾਂ ਪਿੰਡ ਦੇ ਵਿੱਚ ਨਾ ਉਹ ਮੋਟਰਸਾਈਕਲ ਲੈ ਕੇ ਤੁਰਨ ਫਿਰਨ ਦੀ ਬੜੀ ਆਦਤ ਆ, ਤੇਲ ਫੂਕਣ ਦੀ ਹਰੇਕ ਪਿੰਡ ਦੇ ਵਿੱਚ, ਤੇ ਬਾਕੀ gym ਜਾਣਾ ਉਹ ਵੀ ਮੋਟਰਸਾਈਕਲ 'ਤੇ ਜਾਣਾ, ਆਪਾਂ ਐਨ ਜਮਾ ਟੌਰ ਬਣੇ ਵੀ ਮੇਰੀ ਹੈ ਨਾ।
ਹੂੰ
ਤੇ ਉਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੀ ਯਾਰ ਆਪਾਂ ਕੋਈ ਐਡੇ ਬਾਹਲਾ ਬਾਦਸ਼ਾਹ ਦੇ ਐਡੇ ਘਰਾਂ 'ਚ ਤਾਂ ਹੈ ਨਹੀਂ ਵੀ ਜਿਹੜੇ ਆਪਾਂ ਤੇਲ ਫੂਕੀ ਜਾਈਏ ਰੋਜ਼, ਤੇ ਇੰਨੀ ਆਪਦੀ ਆਮਦਨ ਨਹੀਂ ਹੈਗੀ ਆਪਣੀ।
ਹੂੰ
ਤੇ ਉਹ ਚੀਜ਼ਾਂ ਦੇਖਦੇ ਹੋਏ ਮੈਂ ਕਿਹਾ ਯਾਰ ਸਾਈਕਲ ਲਾਓ ਵੀ ਨਾਲੇ ਤਾਂ ਕਸਰਤ ਵਾਂਗੂ ਰਹੂ ਡੇਲੀ ਦਾ ਡੇਲੀ, ਨਾਲੇ ਤੇਲ ਦੀ ਬਚਤ।
ਹੂੰ ਠੀਕ ਹੈ, ਮੈਂ ਤੁਹਾਨੂੰ ਬਾਤ ਸੁਣਾਵਾਂ। ਅਸਲ ਵਿੱਚ ਤਾਂ ਬਹੁਤ ਘੱਟ ਗਿਆ ਨਾ ਸਾਈਕਲ ਗਿਆ, ਆਪਾਂ ਚੱਲਦੇ ਵੀ ਨਹੀਂ ਹੈ। ਮੈਂ ਵੀ ਸਾਰੇ ਵਿੱਚ ਸ਼ਾਮਲ ਹੈ।
ਹਾਂਜੀ ਹਾਂ, ਹਾਂਜੀ ਹਾਂਜੀ
ਮੇਰੇ ਇੱਕ ਰਿਸ਼ਤੇਦਾਰ ਨੇ ਬਾਤ ਸੁਣਾਈ, ਰਾਜਪੁਰੇ ਤੇ ਨਾ ਪਿੰਡ ਇੱਕ 20 ਕਿਲੋਮੀਟਰ।
ਹਾਂਜੀ ਹਾਂਜੀ
ਕਰਿਆ ਵੀ ਮੈਂ ਸਾਈਕਲ ਪਰ ਜਾ ਰਿਹਾ ਤਾਂ ਪਿੰਡ ਨੂੰ, ਉੱਥੇ ਇੱਕ ਮੈਨੂੰ ਬੰਦਾ ਟੱਕਰ ਗਿਆ।
ਹਾਂਜੀ ਹਾਂਜੀ ਹਾਂਜੀ
ਉਹ ਬੰਦਾ ਦਿਹਾੜੀ ਕਰਦਾ ਤਾ।
ਹਾਂਜੀ
ਉਹ ਕਹਿੰਦਾ ਤੂੰ ਕਿੱਧਰ ਫਿਰ ਰਿਹਾ? ਉਹ ਕਹਿੰਦਾ ਵੀ ਮੈਂ ਉਰੇ ਦਿਹਾੜੀ ਕਰਨ ਆਇਆ ਤਾ ਰਾਜਪੁਰੇ।
ਹਾਂਜੀ ਹਾਂਜੀ
ਕਹਿੰਦਾ ਫੇਰ ਮਤਲਬ ਕਿ ਪੂਰੀ ਰਹਿੰਦਾ ਹੋਣਾ ਤਾਂ ਵੀ 20 ਕਿਲੋਮੀਟਰ ਕਿੱਥੇ ਜਾਏਗਾ, ਅੱਜ ਤੇ 30 ਸਾਲ 40 ਸਾਲ ਪੁਰਾਣੀ ਬਾਤ ਹੈ।
ਹਾਂਜੀ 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 ਹਾਂਜੀ
ਉਹ ਕਹਿੰਦਾ ਨਹੀਂ, ਕਹਿੰਦਾ ਮੈਂ ਰੋਜ਼, ਕਹਿੰਦਾ ਰੋਜ਼ ਪੈਦਲ 20 ਕਿਲੋਮੀਟਰ ਪੈਦਲ ਜਾਣਾ, ਫਿਰ ਪੈਦਲ ਆਣਾ, ਦਿਹਾੜੀ ਕਰਨੀ।
ਸਹੀ ਆ, ਆਉਣਾ ਜੀ, ਸਹੀ ਆ।
ਸੋ ਇਹੋ ਜਿਹੇ ਬੰਦੇ ਦੇ ਸੋ ਪਤਾ ਕਿਆ, ਉਹ ਜਿਹੜੀ ਮੇਰੇ ਵਰਗੇ ਵੀ ਉਹਨੇ ਵੀ ਆ ਗਏ ਸਾਰੇ ਵੀ ਉਹ ਜਿੰਨਾ ਉਸਮਾ ਸਹੂਲਤਾਂ ਮਾ ਜਾ ਰਹੇ ਹੈ, ਸਰੀਰ ਮੇਰੇ ਵਰਗੇ ਹੁੰਦੇ ਜਾ ਰਹੇ ਹੈ।
ਇਹੋ ਜਿਹੇ ਬੰਦੇ ਸੀ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਸਹੀ ਹੈ, ਸਹੀ ਹੈ। ਹਾਂਜੀ ਹਾਂ,
ਮਹਾਰਾਜ ਨੇ ਬਾਣੀ ਦੇ ਵਿੱਚ ਵੀ ਲਿਖਿਆ ਨਾ, ਦੁੱਖ ਦਾਰੂ ਸੁਖ ਰੋਗ ਭਇਆ, ਵੀ ਜਿੰਨੇ ਸਰੀਰ ਨੂੰ ਆਪਾਂ ਕਸ਼ਟ ਕੇ ਵਿੱਚ ਨੂੰ ਕੱਢਾਂ, ਓਨਾ ਸਰੀਰ ਕੰਚਨ ਬਣੇਗਾ।
ਹਾਂਜੀ। ਰੋਹ ਪਿਆ ਜਾਂ ਸੁੱਖ ਤਾਮ ਲਾਵੇ, ਕਸ਼ਟ ਦਵਾਂਗੇ ਜੀ। ਹਾਂਜੀ ਸਹੀ ਗੱਲ ਹੈ ਜੀ, ਉੱਦਾਂ
ਸੋ ਉਹ ਹੁਣ ਹਾਲਾਤ ਉਹੀ ਹੈ ਵੀ ਹਰੇਕ ਬੰਦਾ ਡਾਕਟਰ ਪਾ।
ਸਹੀ ਹੈ, ਸਹੀ ਹੈ ਜੀ। ਬਾਕੀ ਐਵੇਂ ਹੁਣ ਘੁੱਦੇ ਵੀਰ ਤੋਂ ਸਿੱਖ ਕੇ ਸਾਰੇ ਜਿਵੇਂ ਵੀ ਆਪਣੇ ਕੋਲ ਚਲੋ ਸਾਈਕਲ ਲੈਣ ਆਉਂਦੇ ਆ, ਸਾਰੇ ਇੱਦਾਂ ਹੀ ਕਹਿੰਦੇ ਆ ਵੀ ਘੁੱਦੇ ਦਾ ਵੀਰੇ ਦਾ ਬਲੌਗ ਦੇਖ ਕੇ ਫੇਰ ਲੱਗੇ ਆ, ਹਨਾ ਜੀ। ਤੇ ਵੱਡੀ ਗੱਲ ਆ ਰਮਨਪ੍ਰੀਤ ਬਾਈ ਅਬਲੂ ਤੇ ਘੁੱਦੇ ਵੀਰੇ ਦੀ ਦੇਣ ਆ, ਹਨਾ ਜੀ, ਸਾਰੇ punjab ਨੂੰ ਸਾਈਕਲਿੰਗ ਪ੍ਰਤੀ।
ਇੱਕ ਦਿਨ ਮੈਂ ਕੁੱਤੇ ਨੂੰ ਕਹਿ ਰਿਹਾ ਤਾ, ਮੈਂ ਕਿਹਾ ਪਰ ਇਹ ਵੀ ਹੈ ਇੱਕ ਵੀ ਹਰੇਕ ਬੰਦਾ ਨਾ ਘੁੱਦਾ ਨਹੀਂ ਬਣ ਸਕਦਾ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ, ਹਾਂ।
ਵੀ ਇੰਨਾ ਸਾਈਕਲ ਚਲਾਉਣਾ ਬਹੁਤ ਔਖਾ ਹੈ ਵੀ ਇੰਨਾ ਸਮਾਨ ਲੱਦ ਕਰ ਐਡੀ ਦੂਰ।
ਬਹੁਤ ਸਹੀ ਹੈ ਜੀ।
ਤੇ ਵੀ ਚਲੋ ਆਪੋ ਆਪਣਾ ਆਪਾਂ ਨੂੰ ਰਾਂਝਾ ਰਾਜੀ ਕਰਨਾ ਚਾਹੀਦਾ ਵੀ ਜਿੰਨਾ ਕੁ ਚਲਾ ਸਕੇ।
ਹਾਂਜੀ ਹਾਂਜੀ ਹਾਂਜੀ,
ਇਹ ਜ਼ਰੂਰੀ ਨਹੀਂ ਵੀ ਆਪਾਂ ਨੇ ਸਾਰਿਆਂ ਨੇ ਹੀ ਕੋਈ ਰਿਕਾਰਡ ਬਣਾਉਣੇ ਹੈ ਕੋਈ।
ਸਹੀ ਹੈ ਜੀ। ਬਾਕੀ ਇੱਕ ਚੀਜ਼ ਆਏ ਆ, ਉੱਥੇ 100 ਕਿਲੋਮੀਟਰ 'ਤੇ ਕੋਈ ਬੰਦਾ ਹੀ ਨਹੀਂ ਦਿਖਦਾ।
ਉਹ ਤਾਂ ਕਮਾਲ ਹੈ।
ਹਾਂਜੀ ਹਾਂ, ਜਿੱਥੇ ਉਹ ਚੀਜ਼।
ਇਹੋ ਜਿਹੇ ਬੀਆਂ ਨਾ ਬੰਦਾ ਸੋਚਦਾ ਵੀ ਕੋਈ ਸੂਰ ਹੀ ਨਾ ਸ਼ੇਰ ਸ਼ੂਰ ਆ ਜੇ।
ਸਹੀ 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 ਗੱਲ ਆ ਜੀ, ਹਾਂਜੀ। ਨਾਲੇ ਉੱਥੇ ਸਾਈਨ ਬੋਰਡ ਲੱਗੇ ਹੋਏ ਆ ਵੀ ਇੱਥੇ ਜਾਨਵਰ ਫਿਰ ਰਿਹਾ, ਪਰ ਫਿਰ ਵੀ ਬਾਈ ਡਟੇ ਹੋਏ ਨੇ।
ਨਹੀਂ, ਬਹੁਤ ਕਮਾਲ ਹੈ।
ਚੜ੍ਹਦੀ ਕਲਾ। ਹਾਂਜੀ ਹਾਂ, ਸਹੀ ਹੈ, ਸਹੀ ਹੈ, ਹਾਂਜੀ ਹਾਂ।
ਨਹੀਂ, ਉਹ ਤਾਂ ਚੰਗਿਆੜਾ ਉਹਨੇ ਬਹੁਤ ਕਮਾਲ ਕੱਢਿਆ। ਚਲੋ ਹੁਣ ਆਏਗਾ, ਹਮ ਵੀ ਦੇਖेंगे ਬੈਠ ਕੇ ਉਸਕੀ ਗੱਲ ਵੀ ਮਨ ਨੂੰ ਵੀ ਕੋਈ ਤਾਕਤ ਪੈਦਾ ਹੋਏਗੀ ਹਮਾਰੇ ਅੰਦਰ ਵੀ ਲੱਗਾ ਕਹਿੰਦਾ ਉਹ ਸੰਗਤ ਤੇ ਅਸਰ ਹੁਆ।
ਹਾਂਜੀ, ਸਹੀ ਹੈ, ਸਹੀ ਹੈ ਜੀ, ਸਹੀ ਹੈ।
ਅੱਛਾ, ਸਾਈਕਲ ਫਿਰ ਲਈ ਜਹਾਂ ਲੋਕ ਆ ਕੇ ਰਾਜਸਥਾਨ ਤੇ ਵੀ ਆ ਰਹੇ ਨੇ।
ਹਾਂਜੀ ਹਾਂ, ਲਈ ਜਾਂਦੇ ਜੀ ਜਿਵੇਂ ਰਾਜਸਥਾਨ ਤੋਂ ਹੁਣ ਅੱਜ ਆਪਣੇ ਕੋਲ ਮਿੱਤਰ ਆ ਰਿਹਾ 2 ਕੁ ਘੰਟਿਆਂ ਤੱਕ ਜੀ, ਤੇ ਉਹਨਾਂ ਨੇ ਆਪਣੇ ਤੋਂ ਵਿਦਆਊਟ ਗੇਅਰ ਸਾਈਕਲ ਲੈਣਾ ਗਾ।
ਅੱਛਾ।
ਤੇ ਬਾਕੀ ਸਾਰੇ ਭਰਾਵਾਂ ਦਾ ਦੇਖੋ ਪਿਆਰ ਆ, ਪਿਆਰ ਨਾਲ ਹੀ ਜਿਵੇਂ ਹੌਸਲਾ ਦੇਈ ਜਾਂਦੇ ਨੇ ਆਪਾਂ ਨੂੰ, ਉਵੇਂ ਕੰਮ ਚੱਲੀ ਜਾਂਦਾ ਜੀ।
ਸਹੀ ਬਾਤ ਹੈ।
ਹਾਂਜੀ ਹਾਂ,
ਚਲੋ ਸਾਈਕਲਾਂ ਦੀ ਫਿਰਤ ਪਈ ਇੱਕ ਕਿਸੇ ਵੀ ਤਰ੍ਹਾਂ ਸਹੀ।
ਹਾਂਜੀ ਹਾਂਜੀ, ਕਿਸੇ ਵੀ ਤਰ੍ਹਾਂ ਸਹੀ, ਜਿਵੇਂ ਮੰਨ ਲਓ ਕੋਈ ਨਸ਼ਿਆਂ ਚੋਂ ਨਿਕਲਦਾ ਜੀ, ਕੋਈ ਟੈਨਸ਼ਨ ਚੋਂ ਨਿਕਲਦਾ ਹੈ ਨਾ ਜੀ, ਸਾਈਕਲ ਚਲਾਉਂਦਾ ਤਾਂ ਉੱਧਰ ਧਿਆਨ ਜਾਂਦਾ, ਤਾਂ ਉਹ ਗੱਲ ਕੁਛ ਹੋਰ ਆ, ਜਿਵੇਂ ਮਾਈਂਡ ਕੁਛ ਹੋਰ ਰਹਿੰਦਾ ਹੈ ਨਾ ਜੀ, ਆਹ ਚੀਜ਼ਾਂ। ਅਤੇ ਬਾਕੀ ਹੁਣ ਤੱਕ ਇੱਕ ਚੀਜ਼ ਹੋਰ ਤੁਹਾਨੂੰ ਤੁਹਾਡੇ ਜ਼ਰੀਏ ਹੁਣ। ਹਾਂਜੀ, ਹੋਰ ਦੱਸੋ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਬਾਈ, ਆਨੰਦ ਹੈ।
ਹਾਂਜੀ ਹਾਂਜੀ,
ਥਾਰੇ ਇਲਾਕੇ ਮਾ ਆਏ ਤੇ ਅੱਜ
ਠੀਕ ਹੈ ਜੀ।
ਦੇਖ ਰਹੇ ਹਾਂ ਵੀ ਉਰੇ ਵੀ ਅੱਗਾ ਲਾਈ ਵੀਆਂ ਲੋਕਾਂ ਨੇ।
ਹਾਂਜੀ,
ਚਲੋ ਸਾਈਕਲ ਚਲਾ ਰਹੇ ਆ ਦੁਪਹਿਰੇ ਮਾ, ਲੂ ਕੇ ਵਿੱਚ ਬਾਈ ਮਾਨੂੰ ਵੀ ਲੱਗਿਆ ਵਾ ਫੂਕਣ।
ਠੀਕ ਹੈ ਜੀ। ਆਪਾਂ ਕੰਮ ਦੀਆਂ ਗੱਲਾਂ ਹੀ ਨੋਟ ਕਰਨ ਆਏ ਆ ਨਾ ਜੀ, ਇੱਕ ਗੱਲ ਤਾਂ ਫੜ ਲਈ।
ਹਾਂ, ਅਸਲ ਮੈਂ ਨਾ ਮੁੱਦਾ ਪਤਾ ਕਿਆ ਹੈ, ਬੰਦੇ ਉਹ ਕੱਲ ਲੱਖਾ ਸਿਧਾਣਾ ਵੀ ਨਾ ਉਹ ਬੜਾ ਰੌਲਾ ਪਾ ਰਿਹਾ ਤਾ ਵੀ ਉਹ ਮਰ ਜਾਏਂਗੇ, ਫਲਾਣਾ ਹੋ ਜਾਏਂਗੇ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਉਹ ਕਹਿੰਦੇ ਕੱਲ ਕਿੰਨੇ ਦੇਖਿਆ, ਮੈਂ ਤਾਂ ਅੱਜ ਫੂਕੇਂਗੇ ਸਾਰਾ ਕੁਝ। ਉਹ ਕਹਿੰਦੇ ਕੱਲ ਨਹੀਂ, ਕੱਲ ਦਾ ਟਾਈਮ ਨਹੀਂ ਹੈਗਾ, ਅੱਜ ਹੀ ਫੂਕਣਾ ਸਾਰਾ ਕੁਝ।
ਅਭੀ ਅਭੀ ਅਭੀ।
ਸੋ ਬੰਦੇ ਲੱਗੇ ਹੋਏ ਆ। ਚਲੋ
ਸਹੀ ਹੈ, ਸਹੀ ਹੈ ਜੀ। ਤੇ ਫਿਰ ਹੋਰ ਸਭ ਠੀਕ ਠਾਕ ਜੀ, ਚੜ੍ਹਦੀ ਕਲਾ?
ਬਹੁਤ ਵਧੀਆ,
ਕਿਵੇਂ ਚੱਲੀ ਜਾਂਦਾ ਜੀ channel ਵਾਲਾ?
ਆਨੰਦ ਹੈ ਬਾਈ। ਬਸ channel ਵਾਲੇ ਤਾਂ ਅੱਜ ਕੱਲ੍ਹ ਤੈਨੂੰ ਪਤਾ ਵੀ ਉਹ
ਆਨੰਦ ਆ ਜੀ। ਚੁੱਪ ਹੀ ਆ, ਕਿਹਦਾ ਨਾਂ ਲਈਏ, ਮੁੱਦਾ ਉੱਠ ਜੂਗਾ ਸਾਡਾ ਵੀ।
ਝਾਕਿਆਂ ਦੀ ਦੌੜ ਚੱਲ ਰਹੀ ਹੈ ਤੇ ਕੋਈ ਸਟੰਟ ਚੱਲ ਰਹੇ ਆ ਰੋਜ਼ ਨਿੱਤ ਨਵੇਂ ਤੇ ਸਾਰੇ
ਜੇ ਜੇ ਛੇੜ ਲਿਆ ਜਾਣੀ ਆਪਣਾ ਮੁੱਦਾ ਉੱਠ ਜੂ ਨਾ ਜੀ, ਟਕੇ ਹੀ ਲੋਟ।
ਬਹੁਤ ਥੋੜਾ।
ਹੋਰ ਠੀਕ ਆ ਜੀ ਸਿੰਘ ਸਾਹਿਬ?
ਹਾਂਜੀ ਹਾਂ,
ਚੜ੍ਹਦੀ ਕਲਾ। ਤੇ ਨਾਲ ਆਏ ਨੇ ਮਨਜੀਤ ਸਿੰਘ ਰਾਜਪੁਰਾ ਜੀ ਦੇ। ਠੀਕ ਆ ਜੀ, ਕੋਈ ਗੱਲ ਨਹੀਂ, ਆਪਾਂ ਥੋੜ੍ਹੀਆਂ ਹੀ ਗੱਲਾਂ ਲੋਟ ਨੇ ਆਪਣੀਆਂ, ਤਾਂ ਆਪਣੇ ਚੱਕ ਲੂ ਨਹੀਂ ਆਪਾਂ ਨੂੰ ਕੋਈ।
ਨਹੀਂ ਬਹੁਤ ਵਧੀਆ।
ਹਾਂਜੀ ਹਾਂ, ਠੀਕ ਹੈ ਜੀ, ਆਨੰਦ ਮੰਗਲ।
ਚਲੋ ਧੰਨਵਾਦ ਹੈ ਥਾਰਾ ਸਾਰੇ ਜਿਹੜੇ ਵਧੀਆ ਸਾਈਕਲ ਚਲਾ ਰਹੇ ਨੇ ਨਾ ਸਾਈਕਲ ਲੋਕਾਂ ਨੂੰ।
ਹਾਂਜੀ ਹਾਂਜੀ
ਵੀ ਅਸਲ ਵਿੱਚ ਪਤਾ ਕਿਆ ਬਾਤ ਹੈ, ਪਹਿਲਾਂ ਬੁੜੇ ਜਿਹੜੇ ਹੈਗੇ ਆ ਉਹ ਬਾਬੇ ਸਾਈਕਲ ਪਰ ਜਾਇਆ ਕਰਦੇ ਆਪਣੇ ਸਹੁਰਿਆਂ, ਬਹੂ ਪਿੱਛੇ ਬੈਠੀ ਹੋਈ ਦੀ ਤੇ ਨਿਆਣੇ ਅੱਗੇ ਬੈਠੇ ਹੋਏ ਤੇ।
ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ ਹਾਂ,
ਪਰ ਇੱਕ ਬੁੜੇ ਨੇ ਮੈਨੂੰ ਹੋਰ ਬਾਤ ਸੁਣਾਈ, ਉਹ 70 ਕੁ ਸਾਲ ਹੋ ਗਏ ਥਾਰੇ ਕੋਮਾ, 70 ਸਾਲ ਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦਾ ਅਸਲ ਮੈਂ ਨਾ ਤੂੰ ਕਹਿੰਦਾ ਜਦ ਦੇਖੇ ਨਹੀਂ ਜਿਹੜਾ ਜ਼ਮਾਨਾ ਮੈਂ ਦੇਖਿਆ। ਮੈਂ ਕਿਹਾ ਉਹ ਕਿਹੜਾ ਦਾ? ਕਹਿੰਦਾ ਵੀ ਇਹ ਸੱਚ ਉਹਨੇ ਦੱਸਿਆ, ਫਿਲਮਾਂ 'ਤੇ ਦਿਖਾਉਂਦੇ ਨਹੀਂ ਆਪਾਂ ਕਹਿੰਦਾ ਵੀ ਜਿਹੜੀ ਜਨਾਨੀ ਆ ਮੂਹਰੇ ਬੈਠੀ ਹੁੰਦੀ ਸੀ, ਬੰਦਾ ਚਲਾਉਂਦਾ ਹੁੰਦਾ, ਪਿੱਛੇ ਟਰੰਕੀ ਹੋਏ ਕਰਦੀ ਸੀ।
ਸਹੀ ਹੈ, ਸਹੀ ਹੈ, ਹਾਂਜੀ ਹਾਂ, ਹਾਂਜੀ ਹਾਂ।
ਟਰੰਕੀ ਜਿਹੜੀ ਸਹੁਰਿਆਂ ਦੇ ਉਹ ਲੈ ਕੇ ਆਉਂਦਾ ਤਾ, ਤੇ ਕਹਿੰਦਾ ਉਹ ਤੀਵੀਆਂ ਮੂਹਰੇ ਬੈਠੀ ਹੁੰਦੀ ਸੀ।
ਸਮਝ ਗਿਆ ਜੀ ਮੈਂ, ਹਾਂਜੀ।
ਮੈਂ ਤਾਂ ਹੈਰਾਨ ਹੋ ਗਿਆ ਸੁਣ ਕੇ ਵੀ ਇਹ ਜ਼ਮਾਨਾ ਜਿਹੜਾ ਫਿਲਮਾਂ ਦਿਖਾ ਰਹੇ ਆ ਅੱਜ।
ਸਹੀ ਹੈ ਜੀ। ਹਾਂਜੀ ਹਾਂਜੀ।
ਤੇ ਮੈਂ ਕਿਹਾ ਅੱਛਾ ਯਾਰ, ਕਮਾਲ ਹੈ।
ਹਾਂਜੀ ਹਾਂ।
ਸੋ ਇਹੋ ਜਿਹਾ ਜ਼ਮਾਨਾ ਵੀ ਲੰਘਿਆ ਸਾਈਕਲ ਪਰ।
ਇਹ ਆਪਾਂ ਉਦੋਂ ਵੀ ਗੱਲ ਕਰੀ ਸੀ ਜਦੋਂ ਤੁਸੀਂ ਮੇਰੇ ਕੋਲ ਪਹਿਲਾਂ ਆਏ ਸੀ।
ਸ਼ਾਇਦ।
ਦੱਸਿਆ ਸੀ ਤੁਸੀਂ ਮੈਨੂੰ, ਦੱਸਿਆ ਸੀ ਸ਼ਾਇਦ, ਹਾਂਜੀ ਹਾਂ।
ਨਹੀਂ, ਉਹ ਬਾਤ ਮੈਨੂੰ ਬੜੀ, ਮੈਂ ਕਿਹਾ ਅੱਛਾ ਕਮਾਲ ਹੈ ਜਦ ਇਹੋ ਜਿਹਾ। ਕਹਿੰਦਾ ਹੋਰ, ਕਹਿੰਦਾ ਬਹੂ ਮੂਹਰੇ ਬੈਠੀ ਹੁੰਦੀ ਸੀ, ਟਰੰਕੀ ਪਿੱਛੇ ਕਹਿੰਦਾ ਕਾਠੀ ਪਰ ਹੁੰਦੀ ਸੀ।
ਸਹੀ ਆ ਇਹਦਾ। ਸਹੀ ਹੈ, ਸਹੀ ਹੈ ਜੀ।
ਵੈਸੇ ਸਾਈਕਲ ਮੰਨਦਾ ਨਾ ਜਿਹੜਾ ਕੰਮ ਮਤਲਬ ਕਿ ਘੁੱਦੇ ਨੇ ਕਰਿਆ, ਕਮਾਲ ਹੈ।
ਹਾਂਜੀ ਹਾਂ। ਟਿਪ ਟੌਪ ਆ ਪੂਰਾ ਕੰਮ ਜੀ।
ਐਡੀ ਬੀਆਬਾਨ ਉਜਾੜਾਂ ਦੇ ਵਿੱਚ ਸਾਈਕਲ ਚਲਾਇਆ।
ਹਾਂਜੀ ਹਾਂਜੀ।
ਜਾਂ ਬਾਬੇ ਧੰਨਾ ਸਿੰਘ ਨੇ ਚਲਾਇਆ ਤਾਂ ਉਹ ਧਾਰਮਿਕ ਯਾਤਰਾ ਦੀ ਹੈ ਨੀ।
ਹਾਂਜੀ ਹਾਂਜੀ।
ਉਹ ਮੈਂ ਨਾ ਇੱਧਰ ਗਏ ਹਮੇ ਹਰਿਦੁਆਰ ਕਨੀ, ਆਪਣਾ ਦੇਹਰਾਦੂਨ ਕਨੀ, ਮੈਂ ਦੇਖਣ ਲੱਗ ਗਿਆ ਵੀ ਯਾਰ ਬਾਬਾ ਉਰੇ ਉੱਧਰ ਵੀ ਕਈ ਕਿੰਨੇ ਵੀ ਆਪਣਾ ਇਤਿਹਾਸਕ ਸਥਾਨ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤਾਂ ਆਪਾਂ ਖੋਜ ਕਰਾਂ ਨੈੱਟ ਪਰ ਨਹੀਂ, ਫਲਾਣਾ ਇਲਾਕਾ ਟਿਕਾਣਾ ਲਾਓ, ਉੱਥੇ ਪਹੁੰਚ ਗਏ 15 ਕਿਲੋਮੀਟਰ।
ਹਾਂਜੀ ਹਾਂਜੀ। ਸਹੀ ਆ। ਸਹੀ ਆ, ਸਹੀ ਹੈ।
ਉਹ ਬਾਬੇ ਨੇ ਕਿਸ ਤਰ੍ਹਾਂ ਯਾਰ 100 ਸਾਲ ਪਹਿਲਾਂ ਟੋਲਿਆ ਸਾਰਾ ਕੁਛ, ਕਮਾਲ ਹੈ।
ਹਾਂਜੀ ਹਾਂ। ਸਹੀ ਗੱਲ। ਉਹਨਾਂ ਦੇ ਕਿਤਾਬ ਵੀ ਬਣੀ ਹੋਈ ਆ।
ਮੈਂ ਘੁੱਦੇ ਨੂੰ ਵੀ ਕਿਹਾ ਤਾਂ ਮੈਂ ਕਿਹਾ ਯਾਰ ਇੱਕ ਕਿਤਾਬ ਲਿਖ, ਕਿਉਂਕਿ ਆਪਾਂ ਜਦੋਂ ਬੋਲਣਾ ਨਾ, ਜਦੋਂ ਬਾਤਾਂ ਇੰਨੀਆਂ ਆਉਂਦੀਆਂ ਨਹੀਂ ਜਿਹੜੀਆਂ ਬੈਠ ਕੇ ਜਦ ਬੰਦਾ ਲਿਖੇਗਾ, ਉਹ ਚੰਗਿਆੜਾ ਕਮਾਲ ਹੋਏਗਾ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਸਹੀ ਆ, ਹਾਂਜੀ ਹਾਂਜੀ ਹਾਂਜੀ।
ਸੋ ਮੈਨੂੰ ਲੱਗਾ ਵੀ ਯਾਤਰਾ ਕਰਨੇ ਵਾਸਤੇ ਇੱਕ ਦਲੇਰੀ ਵੀ ਚਾਹੀਦੀ ਹੈ।
ਸਹੀ ਗੱਲ ਹੈ ਜੀ।
ਮੇਰੇ ਵਰਗੇ ਜਿਹੜੇ ਗਿੱਦੜ ਹੈ ਉਹ ਨਹੀਂ ਯਾਤਰਾ ਕਰ ਸਕਦੇ, ਜਿਹਨਾਂ ਨੂੰ ਘਰਾਂ ਜਾਣੇ ਦੀ ਚੱਕਰ ਪੈ ਜਾ ਬਾਹਰ ਤੇ।
ਹਾਂਜੀ ਹਾਂਜੀ ਹਾਂ। ਸਹੀ ਹੈ ਜੀ।
ਸੋ ਇਹ ਵੀ ਬੜੇ ਸੰਕਟ ਹੈ, ਪਰ ਬਹੁਤ ਕਮਾਲ ਹੈ।
ਆ ਜਾ, ਸੌਦੇ ਮੁੱਕ ਗਏ, ਸੌਦੇ ਲਿਆਉਣ ਵਾਲੇ ਪਏ ਆ। ਉਹ ਚੀਜ਼।
ਨਹੀਂ ਬੜਾ ਬਖੇੜਾ ਹੈ ਨਾ ਘਰਾਂ, ਉਹ ਵੀ ਬੰਦੇ ਨੂੰ ਆਪ ਹੀ ਲੱਗਣ ਲੱਗ ਜਾ ਵੀ ਘਰਾਂ ਚਲੇ।
ਹਾਂਜੀ ਹਾਂ। ਸਹੀ ਹੈ, ਹਾਂਜੀ ਹਾਂ।
ਹੁਣ ਕੁਝ ਦਿਨ ਮੈਂ ਕਿਤੇ ਫੋਨ ਕਰ ਰਿਹਾ ਤਾ, ਪੁੱਛ ਰਿਹਾ ਤਾ, ਮੈਂ ਯਾਰ 6 ਮਹੀਨੇ ਹੋ ਗਏ ਨੀ ਵੀ ਯਾਰ ਬੰਦੇ ਦਾ ਮਨ ਨਹੀਂ ਉੱਧਰ ਦਾ ਵੀ ਯਾਰ ਘਰਾਂ ਨੂੰ ਚਲੇ।
ਹਾਂ, ਹਾਂਜੀ ਹਾਂਜੀ।
ਕਹਿੰਦਾ ਯਾਰ ਨਹੀਂ, ਕਹਿੰਦਾ ਬੰਦਾ ਇਸ ਤਰ੍ਹਾਂ ਕੇ ਹੋ ਜਾਂਦਾ।
ਸਹੀ ਹੈ, ਸਹੀ ਗੱਲ ਹੈ ਜੀ, ਸਹੀ ਸਹੀ ਗੱਲ ਹੈ ਜੀ।
ਨਹੀਂ ਬਹੁਤ ਵਧੀਆ, ਚਲੋ ਸਮੇਂ ਵੀ ਲੱਗੇ ਵੇ ਆ। ਸਾਈਕਲ ਵਾਲਾ ਮੁੱਦਾ ਯਾਰ ਬਹੁਤ ਉਹ ਹੈ। ਉਹ ਯਾਰ ਮੈਂ ਇੱਧਰ ਗਿਆ ਤਾਮਿਲਨਾਡੂ ਨਹੀਂ,
ਬਟ ਹਾਂਜੀ ਹਾਂਜੀ।
ਤਾਮਿਲਨਾਡੂ ਤੇ ਪਹਿਲਾਂ ਇੱਕ ਬਾਤ ਸੁਣਾਵਾਂ। ਇੱਕ ਪਿੱਛੇ ਨਾ ਕਿਸਾਨੀ ਉਹ ਜਿਹੜਾ ਆਪਣਾ ਬੰਦੀ ਮੋਰਚਾ ਲੱਗਿਆ ਬੰਦੀ ਸਿੰਘਾਂ ਵਾਲਾ ਮੋਹਾਲੀ, ਉੱਥੇ ਆਪਣਾ ਨਾ ਇੱਕ ਮੁੰਡਾ ਮਿਲਿਆ ਮੈਨੂੰ, ਉੜੀਸਾ ਤੇ ਆਇਆ ਤਾ, ਸਾਈਕਲ ਵੀ ਉਸ ਦੇਸੀ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉੜੀਸਾ ਦੇ। ਅੱਛਾ ਅੱਛਾ ਜੀ।
ਉਹਨੂੰ ਕੋਈ ਸਾਈਕਲਾਂ ਵਾਲੇ ਟੱਕਰ ਗਏ ਆਪਣੇ, ਉਹ ਆਪਣੇ ਉਹਦਾ ਨਾਂ ਕਿਆ ਗੋਲੀ ਕਹਾਂ ਯਾਰ, ਗੋਲੀ ਪ੍ਰਿਤਪਾਲ, ਉਹ ਟੱਕਰ ਗਏ, ਉਹ ਉਹਨੂੰ ਉੱਥੇ ਛੱਡ ਗਏ।
ਹੈਗਾ ਗੋਲੀ। ਹਾਂਜੀ, ਪ੍ਰਿਤਪਾਲ। ਪ੍ਰਿਤਪਾਲ। ਅੱਛਾ ਜੀ।
ਕਹਿੰਦਾ ਉਰੇ ਫਰੀ ਆ ਬੈਠੇ ਰਹੇ, ਨਾਲੇ ਆਪਣੇ ਰਾਤ ਰਹੇ, ਨਾਲੇ ਲੰਗਰ ਛਕ ਉਰੀ ਸਾਰਾ ਪ੍ਰਸ਼ਾਦਾ ਨਹੀਂ।
ਸਹੀ ਹੈ, ਸਹੀ ਹੈ, ਸਹੀ ਹੈ ਜੀ।
ਉਹ ਉੱਥੇ ਰਹਿਣ ਲੱਗ ਗਿਆ ਤੇ ਮੈਨੂੰ ਮਿਲਿਆ ਉਹ।
ਹਾਂਜੀ। ਹਾਂਜੀ।
ਤੇ ਮੈਂ ਇਹਨੂੰ ਪੁੱਛਿਆ ਵੀ ਯਾਰ ਤੂੰ ਸਾਈਕਲ ਲਈ ਫਿਰ ਰਿਹਾ, ਸਾਈਕਲ ਵੀ ਬਿਲਕੁਲ ਲੇਹ ਨੂੰ ਗਿਆ ਉਹ, ਸਾਈਕਲ ਜਮਾਂ ਹੀ ਦੇਸੀ ਵੀ ਪਤਾ ਨਹੀਂ ਕਿਆ ਤਾ ਉਹ ਸਾਈਕਲ ਹੀ ਜੀ ਦੀ, ਪਿੱਛੇ ਟਰੰਕੀ ਲੱਦੀ ਫਿਰ, ਉਹ ਟਰੰਕੀ ਲੱਦੀ ਫਿਰ ਰਿਹਾ, ਜਿਹੜੀ ਟਰੱਕੀ ਵਾਲੀ ਬਾਤ ਕਰਾਂ, ਟਰੰਕੀ ਲੱਦੀ।
ਦੇਸੀ। ਹਾਂਜੀ। ਅੱਛਾ ਅੱਛਾ। ਅੱਛਾ ਅੱਛਾ ਜੀ। ਅੱਛਾ। ਹਾਂਜੀ ਹਾਂਜੀ। ਸਹੀ ਹੈ।
ਮੈਂ ਇਹਨੂੰ ਪੁੱਛਣ ਲੱਗਿਆ ਵੀ ਯਾਰ ਥਾਰੇ ਅਜੇ ਵੀ ਕਾਲਜ ਮੈਂ ਜਹਾਂ ਆਪਣੇ ਤੈਨੂੰ ਪਤਾ ਕਾਰਾਂ ਮੈਂ ਜਾ ਰਹੇ ਆ, ਬੁਲਟਾਂ ਮੈਂ ਜਾ ਰਹੇ, ਬੁਲਟ ਦੇ ਬਿਨਾਂ ਤਾਂ ਕੋਈ ਜਾਂਦਾ ਹੀ ਨਹੀਂ, ਸਕੂਟਰ ਮੋਟਰਸਾਈਕਲ ਲੱਗੇ ਗਿਆ।
ਹਾਂਜੀ ਹਾਂਜੀ। ਸਹੀ ਹੈ, ਹਾਂਜੀ। ਹਾਂਜੀ ਹਾਂਜੀ।
ਕਹਿੰਦਾ ਮਾਰੇ ਅਜੇ ਵੀ ਕਹਾ ਵੀ ਬੰਦੇ ਨਾ ਸਾਈਕਲ ਪਰ ਮੁੰਡੇ ਕਾਲਜ ਜਾ ਰਹੇ ਆ ਉੜੀਸਾ ਮਾ, ਸਾਈਕਲਾਂ ਪਰ ਜਾ ਰਹੇ ਕਹਿੰਦਾ।
ਸਹੀ ਹੈ। ਅੱਛਾ ਅੱਛਾ ਜੀ। ਦੇਖ ਲਓ, ਆਪਣੇ ਸ਼ਰਮ ਕਰਦੇ ਆ।
ਆਪਣੇ 25-30 ਸਾਲ ਪਹਿਲਾਂ ਜਾਂਦੇ ਤੇ ਆਪਣੇ ਤਾਂ ਉਹ ਕਹਿੰਦਾ ਸਾਈਕਲ ਜੇ ਤਾਂ ਕੋਈ ਬੜਾ ਬੰਦਾ ਚਲਾਵਾ ਫੇਰ ਤਾਂ ਕਹਾ ਵੀ ਬਹੁਤ ਵਾਹ ਵਾਹ ਯਾਰ ਕਿੱਡਾ ਸਾਦਾ, ਜੇ ਕੋਈ ਮਾਤੜ ਚਲਾਵਾ ਕਹਿੰਦਾ ਨੰਗ ਹੈ ਸਾਲਾ।
ਹਾਂਜੀ ਹਾਂਜੀ। ਸਹੀ ਗੱਲ। ਸਹੀ ਹੈ। ਸਹੀ ਗੱਲ ਹੈ ਵੀ ਇਹਦੇ ਕੋਲ ਕੋਈ ਗੱਡੀ ਜੁੜੀ ਨਹੀਂ ਹੋਣੀ, ਗੱਡੀ ਨਹੀਂ ਹੋਣੀ ਇਹਦੇ ਕੋਲ।
ਸੋ ਉਹੀ ਬਾਤ ਹੈ। ਤੇ ਮੈਂ ਬੜੀ ਹੈਰਾਨ ਹਾਂ ਉਸਕੀ ਬਾਤਾਂ ਸੁਣ ਕੇ।
ਸਹੀ ਹੈ ਜੀ।
ਤੇ ਉਸ ਮਕਾ ਉੱਥੇ ਇੱਕ ਦਿਨ ਉਹ ਲਾਈਵ ਹੋ ਗਿਆ, ਉੱਥੇ ਉਹ ਦਿਖਾਉਣ ਲੱਗ ਗਿਆ ਵੀ ਉੱਥੇ ਤਾਂ ਤੈਨੂੰ ਸੰਤਾਂ ਕੀ ਮੂਰਤ ਲੱਗੀ ਵੀ ਤੀ ਤੇ ਭਾਊ ਕੀ ਵੀ ਲੱਗੀ ਵੀ ਤੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਹ ਕਹਿਣ ਲੱਗੇ ਹੁਣ ਜਿਹੜੇ ਉਸਕੇ ਗਏ ਲੱਗੇ, ਉਹ ਇਹ ਕਿਆ ਕਹਾ, ਇਹ ਤਾਂ ਉਗਰਵਾਦੀ ਮੈਂ ਆ ਗਿਆ ਤੂੰ ਨਹੀਂ। ਉਹ ਕਹਿੰਦਾ ਉਗਰਵਾਦੀ?
ਹਾਂਜੀ ਹਾਂਜੀ।
ਕਹਿੰਦਾ ਮੈਂ ਤਾਂ 4 ਦਿਨ ਇੱਥੇ ਰੋਕ ਲੰਗਰ ਛਕ ਰਿਹਾ, ਇੱਥੇ ਕਿਹੜਾ ਉਗਰਵਾਦੀ? ਕਹਿੰਦਾ ਤੁਹਾਨੂੰ ਲੱਗਦਾ ਉੱਥੇ ਬੈਠਿਆਂ ਨੂੰ, ਇੱਥੇ ਤਾਂ ਕਹਿੰਦਾ ਸਾਰਾ ਆਨੰਦ ਹੈ, ਉਰੇ ਆਪਣੇ ਹੈ।
ਨਾ ਕੋਈ ਖਰਚਾ ਪਾਣੀ ਨਹੀਂ ਹੈਗਾ ਕੁਛ, ਨਜ਼ਾਰੇ ਲੈਂਦੇ ਆ ਛੜਿਆਂ ਵਾਂਗੂ।
ਕਹਿੰਦਾ ਸਾਰੇ ਕਹਿੰਦਾ ਆਪਣੇ ਹੈ, ਉੱਥੇ ਤਾਂ ਕਹਿੰਦਾ ਤੁਸੀਂ ਮੀਡੀਆ ਨੂੰ ਦਿਖਾਇਆ ਵਾ ਨਾ ਜਿਹੜਾ।
ਸਹੀ ਗੱਲ ਹੈ ਜੀ।
ਸੋ ਸਾਈਕਲਾਂ ਪਰ ਤਾਂ ਬਸ ਆਪਾਂ ਹੀ ਆਏ ਬੜੇ ਬੜੇ ਜਹਾਜ਼ਾਂ ਪਰ, ਸਾਈਕਲਾਂ ਪਰ ਤਾਂ ਬਹੁਤ ਲੋਕ ਅਜੇ ਵੀ ਯੂਰਪ ਦੇ ਵਿੱਚ ਬਹੁਤ ਲੋਕ ਸਾਈਕਲਾਂ ਪਰ ਫਿਰ ਰਹੇ ਆ। ਉਹ ਮੈਨੂੰ ਜਿਹੜਾ ਗੋਰਾ ਮਿਲਿਆ ਤਾਂ ਉੱਥੇ
ਸਹੀ ਗੱਲ ਹੈ ਜੀ। ਹਾਂਜੀ ਹਾਂ, ਤੁਹਾਡੀ ਇੰਟਰਵਿਊ ਇੰਟਰਵਿਊ ਹੋਈ ਸੀ।
ਰਾਣ ਕੱਛ ਮਾ, ਉਹ ਕਹਿੰਦਾ ਮੈਂ ਸਾਈਕਲ 'ਤੇ ਜਾਇਆ ਕਰਦਾ। ਕਹਿੰਦਾ ਸਾਡੇ ਭਾਰਤ ਦਾ ਕਹਿੰਦਾ ਉਹ ਮੰਤਰੀ, ਪ੍ਰਧਾਨ ਮੰਤਰੀ ਕਹਿੰਦਾ ਸਾਈਕਲ ਪਰ ਰੁਕ ਜਾਂਦਾ, ਕਿਤੇ ਵੀ ਜਾਏਗਾ, ਕਹਿੰਦਾ ਉਹ ਬੱਤੀ ਆਏਗੀ ਸਾਈਕਲ ਰੁਕ ਜਾਏਗਾ।
ਸਹੀ ਹੈ, ਹਾਂਜੀ। ਸਾਈਕਲ ਤੇ ਹੀ ਰਹਿੰਦੇ ਨੇ, ਹਾਂਜੀ ਹਾਂਜੀ। ਸਹੀ ਹੈ ਜੀ। ਹਾਂਜੀ ਹਾਂ।
ਮੈਂ ਕਿਹਾ ਮਾਰੇ ਪ੍ਰਧਾਨ ਮੰਤਰੀ ਦਾ ਸਾਈਕਲ ਪੰਜ ਬੰਦੇ ਕਾਰ ਮਾ ਲੱਦ ਕੇ ਲੈ ਜਾ, ਜੇ ਹੋਆ ਵੈਸੇ ਤਾਂ ਹੈ ਨਹੀਂ ਸਾਈਕਲ ਉਸ ਪਾ, ਜੇ ਹੋਏਗਾ ਤਾਂ ਪੰਜ ਬੰਦੇ ਲੈ ਜਾਏਂਗੇ, ਫਿਰ ਉਹ ਪੰਜੇ ਫੜेंगे, ਫਿਰ ਉਹਨੂੰ ਉਠਾਏਂਗੇ ਵੀ ਗਿਰ ਨਾ ਜਾਈ।
ਫਿਰ ਉਹਦੇ ਆਲੇ ਦੁਆਲੇ ਕੈਮਰੇ ਵਾਲੇ ਕਈ ਹੋਣਗੇ।
ਵੀ ਪ੍ਰਧਾਨ ਮੰਤਰੀ ਦੇ ਸਾਈਕਲ ਵੈਸੇ ਤਾਂ ਆਪਣੇ ਹੋਏ ਨਹੀਂ ਕਦੇ ਨਹੀਂ ਪਰ ਸਾਈਕਲ ਪਰ।
ਹਾਂਜੀ। ਨਹੀਂ ਨਹੀਂ।
ਤੇ ਲੂ ਤਾਂ ਮੂੰਹ ਮੱਥਾ ਫੂਕਦੇ ਆ ਕੁਛ, ਜਿਹੜੇ ਜੱਟ ਨੇ ਵੀ ਫੂਕਣ ਲੱਗੇ ਵੇ ਆ।
ਹਾਂਜੀ ਹਾਂ, ਕੁਛ ਕੁਛ ਐਵੇਂ ਆ ਅੱਜ ਆਹ ਜਿਹੜੇ ਆਪਣੇ ਮੰਨ ਲਓ ਰੋਡ ਤੇ ਨੇ, ਦਰਖਤ ਵੀ ਨਹੀਂ ਦੇਖਦੇ ਹਨਾ।
ਨਾ ਨਾ
ਜਿੱਧਰ ਆਪਾਂ ਉਹ ਸਾਈਡ ਗਏ ਸੀ ਬਾਪਲੇ ਵਾਲੀ, ਮੈਂ ਕਹਿੰਦਾ ਉੱਥੇ ਇੱਕ ਦਰਖਤ ਵੀ ਨਹੀਂ ਮਿਲਿਆ ਆਪਾਂ ਨੂੰ। ਆਹ ਹਜੇ ਇੱਥੇ ਆ ਮੱਕੀ।
ਨਹੀਂ, ਅੱਜ ਹਮੇ ਇੱਧਰ ਤੇ ਚਮਕੌਰ ਸਾਹਿਬ ਕਨੀ ਉੱਧਰ ਨਾ ਬਹੁਤ ਅਜੇ ਵੀ ਉੱਧਰ ਨਾ ਇੱਕ ਤਾਂ ਧਰਤੀ ਜਿਹੜੀ ਰੇਤਲੀ ਉਹਨਾਂ ਪਾਪੂਲਰ ਬਹੁਤ ਹੈ।
ਮੈਂ ਤਾਂ ਤੁਹਾਡੇ ਤੋਂ ਸੁਣ ਕੇ ਹੈਰਾਨ ਰਹਿ ਗਿਆ ਵੀ ਉੱਧਰ ਮੀਂਹ ਪੈਂਦਾ ਸੀ।
ਮੀਂਹ ਪੈ ਰਿਹਾ ਤਾਂ ਬਹੁਤ ਅੱਜ, ਮੀਂਹ ਪੈ ਰਿਹਾ ਤਾਂ।
ਦੇਖ ਲਓ, ਹਾਂਜੀ ਹਾਂ। ਇੱਧਰ ਨੂੰ ਆ ਕੇ ਜਦੋਂ ਤੁਸੀਂ ਆਏ, ਤੁਹਾਨੂੰ ਐਂ ਲੱਗਿਆ ਮੈਂ ਰਾਜਸਥਾਨ ਨੂੰ ਚੱਲਿਆ ਨਾ। ਠੀਕ ਹੈ।
ਨਹੀਂ, ਮੈਂ ਬਾਤ ਦੱਸਦਾ ਰਿਹਾ ਤਾ ਅੱਜ,
ਹਾਂਜੀ ਹਾਂਜੀ।
ਉਹ ਬਾਤ ਐ ਤੀ ਵੀ ਹਮੇ ਆ ਰਹੇ ਤੇ ਮੀਂਹ ਪੈਣ ਲੱਗ ਗਿਆ।
ਹਾਂਜੀ ਹਾਂ।
ਮੈਂ ਯਾਰ ਕਈ ਤਾਂ ਨਾ ਮੇਰੇ ਵਰਗੇ ਜਿਹੜੇ ਹਣੀ ਜੱਟ ਹੋਣੇ, ਉਹ ਕਹਿੰਦੇ ਹੋਣੇ ਵੀ ਰੱਬਾ ਵੀ ਮੈਂ ਧਰਤੀ ਨੂੰ ਅੱਗ ਲਾਣੀ ਹੈ, ਵੀ ਤੈ ਅੱਜ ਮੀਂਹ ਪਾ ਦੇ, ਬੜਾ ਜ਼ੁਲਮ ਹੈ, ਵੀ ਮੀਂਹ ਬੰਦ ਕਰ ਦੇ, ਨਹੀਂ ਮੈਨੂੰ ਇੰਨਾ ਹਰਖ ਚੜਿਆ ਵਾ ਮੈਂ ਆਪਣੇ ਆਪ ਨੂੰ ਅੱਗ ਲਾ ਲੈਣੀ ਸੀ।
ਸਹੀ ਹੈ ਜੀ। ਹਾਂਜੀ ਹਾਂ।
ਜੇ ਮੈਂ ਤੈਨੂੰ ਧਰਤੀ ਫੂਕਣੇ ਦਾ ਮੌਕਾ ਨਾ ਦੇ ਨਾ ਅੱਜ, ਹਮੇ ਇੰਨੇ ਗੁੱਸੇ ਦੇ ਵਿੱਚ ਹੈ ਵੀ ਆਪਣੇ ਆਪ ਨੂੰ ਅੱਗ ਲਾ ਲੇਗੇ।
ਸਹੀ ਹੈ।
ਮੈਂ ਮਾਹਿਰ ਬਹੁਤ ਸਰਿਆ ਪਿਆ ਮੈਂ ਯਾਰ ਸੱਚੀ ਇਸ ਤਰ੍ਹਾਂ ਉੱਧਰ ਬਹੁਤ ਮੀਂਹ ਪਿਆ ਅੱਜ ਬਈ।
ਸਹੀ ਗੱਲ ਹੈ। ਸਹੀ ਹੈ, ਸਹੀ ਹੈ ਬਾਈ, ਹਾਂਜੀ।
ਮੈਂ ਯਾਰ ਅੱਗ ਬੁਝਾਉਤੀ ਰੱਬ ਨੇ, ਕਿੱਡਾ ਜ਼ੁਲਮ ਕਰਿਆ।
ਹਾਂਜੀ ਹਾਂ।
ਤੇ ਆੜ੍ਹਤੀ ਪੁੱਛਣ ਲੱਗ ਗਿਆ ਵੀ ਕਿਸ ਤਰ੍ਹਾਂ ਰਹੀ ਗਿਆ ਜੀ।
ਹਾਂਜੀ।
ਨਾ ਮੈਂ ਕਿਹਾ ਵੀ ਬਹੁਤ ਫਸਲ ਹੋਈ ਹੈ ਵਧੀਆ, ਠੇਕੇ ਪਰ ਲਈ ਦੇਖ ਲਿਆ ਉਹਨੇ।
ਹਾਂਜੀ। ਹਾਂਜੀ।
ਫਿਰ ਉਹ ਬੰਦੇ ਜਿਹੜੇ ਬੈਠੇ ਸੀ ਨਾ ਵੀ ਦੇਖ ਕੇ ਕਹਿੰਦਾ।
ਅੱਛਾ ਜੀ। ਮਨਜੀਤ ਸਿੰਘ ਰਾਜਪੁਰਾ ਹੈ ਜੀ।